ਇਧਰ ਕਾਜੀ ਸਾਹਿਬ ਕੋਲ ਪੈ ਰਹੀਆਂ ਨਿਕਾਹ ਦੀਆਂ ਗਵਾਹੀਆਂ। ਇਹ ਸ਼ਗਨਾਂ ਵਾਲਾ ਪੈਨ ਆ ਜੀ।
ਇਹ ਸ਼ਗਨ ਵਾਲਾ ਪੈਨ ਉਹਦੇ ਉੱਤੇ ਵੀ ਲਿਖਿਆ,
ਇਹ ਦੁਲਹੇ ਤੇ ਦੁਲਹਨ ਨੇ ਇਹਦੇ ਨਾਲ ਸਾਈਨ ਕੀਤੇ ਹੋਣੇ ਨਾ।
ਉਹ ਤੇ ਲਿਖਿਆ ਵੀ ਇਹ ਕਬੂਲ ਹੈ। ਕਬੂਲ ਹੈ, ਹਾਂ, ਕਬੂਲ ਹੈ।
ਅੱਛਾ, ਆ ਆ ਕਬੂਲ ਹੈ ਲਿਖਿਆ ਵਾ। ਠੀਕ ਹੈ ਜੀ।
ਮੁਹੰਮਦ ਵ ਆਲਿਹੀ ਵ ਸਹਬਿਹੀ ਅਜਮਾਈਨ। ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲੁੱਲਾਹ। ਮੁਬਾਰਕਬਾਦ।
ਮੁਬਾਰਕ ਹੋਵੇ ਭਾਈ। ਮੁਬਾਰਕ ਹੋਵੇ ਜੀ।
ਜੀ।
ਮੁਬਾਰਕਾਂ ਜੀ ਮੇਰੇ ਵੱਲੋਂ ਵੀ।
ਹਾਂਜੀ, ਇਹ ਜੇ ਬਿੱਦ ਇਹ ਦੇਖੋ, ਇਹ ਇੱਧਰ ਦਿਓ ਭਾਈ ਤੇ ਇੱਧਰੋਂ ਤੋਰੋ।
ਅੱਛਾ,
ਆ ਬਿੱਦ ਇੱਧਰ ਹੀ ਤੋਰ ਦਿਓ, ਇਹਨੂੰ ਪਤਾ ਲੱਗੇ ਬਿੱਦ ਕੀ ਹੁੰਦੀ ਹੈ।
ਇਹ ਪੋਟਲੀਆਂ 'ਚ ਇਦਾਂ ਪੈਕ ਕੀਤਾ ਪਿਆ।
ਹਾਂ, ਇਹ ਪੋਟਲੀਆਂ 'ਚ ਪੈਕ ਕੀਤਾ।
ਇਸ ਤਰ੍ਹਾਂ ਮੈਂ ਪਹਿਲੀ ਵਾਰ ਵੇਖ ਰਿਹਾ, ਹੋ ਸਕਦਾ ਵੀ ਸਾਡੇ ਵੱਲ ਵੀ ਇਦਾਂ ਵੰਡਦੇ ਹੋਣ।
ਇਹ ਜੇ ਛੁਹਾਰਾ।
ਛੁਹਾਰਾ ਸਾਡੇ ਛੁਹਾਰਾ, ਤੁਹਾਡੇ ਛੁਹਾਰਾ ਨਹੀਂ ਲਾਉਂਦੇ ਨਾ ਇਦਾਂ, ਮੁੰਡੇ ਦੇ ਮੂੰਹ ਨੂੰ ਲਾਇਆ ਲਾ- ਲਾਉਂਦੇ ਆ ਵੱਡੇ।
ਅੱਛਾ
ਹਾਂ, ਸ਼ਗਨ ਉਹ ਸ਼ੁਰੂਆਤ ਹੁੰਦੀ ਰਿਸ਼ਤੇ ਦੀ ਉੱਥੋਂ। ਸਤਿ ਸ਼੍ਰੀ ਅਕਾਲ ਜੀ। ਲਾਹੌਰ ਤੋਂ ਅੱਜ ਅਸੀਂ ਚੱਲੇ ਆਂ ਬਹਾਵਲਪੁਰ ਵਾਇਆ Multan. Multan ਹੋ ਕੇ ਜਾਣਾ ਹੈ। ਅ, ਵਿਕਾਸ ਭਾਜੀ ਨੂੰ ਉੱਥੇ ਵਿਆਹ ਆ, ਤਾਂ ਅਸੀਂ ਵਿਆਹ ਵੀ ਵੇਖ ਕੇ ਜਾਵਾਂਗੇ ਤੇ ਬਹਾਵਲਪੁਰ ਜਾਣਾ ਮੈਂ ਆਪਣੇ ਨਾਨਕਿਆਂ ਦਾ ਪਿੰਡ ਵੇਖਣ। ਤੇ ਲਾਹੌਰ ਤੋਂ ਹਾਲੇ ਨਿਕਲ ਹੀ ਰਹੇ ਆ ਤੇ ਇਹ ਮਾਰਕੀਟ ਆ ਸਬਜ਼ੀਆਂ ਵਾਲੀ, ਤੇ ਇੱਥੋਂ ਸਬਜ਼ੀਆਂ ਫਲਾਂ ਵਾਲੀ, ਤੇ ਜਵਾਕ ਵੀ ਸਾਡੇ ਨਾਲ ਆ, ਤਾਂ ਕਰਕੇ ਭਾਜੀ ਕਹਿੰਦੇ ਵੀ ਆ ਖਾਣ ਪਾਣ ਵਾਲਾ ਸਮਾਨ ਇਕੱਠਾ ਸਟਾਕ ਲੈ ਜਾਣਾ।
ਹਾਂ ਜੀ, ਦੋ ਦਿਨ ਆਊਟ ਰਹਿਣਾ, ਗੱਡੀ 'ਚ ਰੱਖਿਆ ਰੱਖਿਆ ਹੋਵੇਗਾ, ਕਿਸੇ ਟਾਈਮ ਵੀ ਜ਼ਰੂਰਤ ਮਹਿਸੂਸ ਹੋਈ ਤੇ ਆਪਣਾ ਛਕ ਲੈਣਾ। ਇਹ ਮੈਨੂੰ ਅ, ਕਾਲਾ ਨਮਕ ਵੀ ਦਿਓ।
ਹਾਂ, ਇਹ ਜ਼ਰੂਰੀ ਆ ਵੀ ਨਾਲ।
ਹਾਂ ਹਾਂ, ਵੀ ਆਈ ਪੀ ਨਮਕ ਦਿਓ ਸੋਹਣਾ ਜਿਹਾ ਕਰਕੇ।
ਇਹ ਵੀ ਆਈ ਪੀ ਨਮਕ ਕਹਿੰਦੇ ਇਹਨੂੰ, ਕਾਲੇ ਲੂਣ ਨੂੰ ਇੱਧਰ।
ਨਹੀਂ, ਉਂਝ ਕਹਿ ਰਹੇ ਕਿ ਅੱਛੇ ਵਾਲਾ ਦੇਣਾ।
ਤੇ ਆਹ ਵੇਖ, ਇੱਥੇ ਨਾ ਰੇਹੜੀਆਂ ਸਾਰੀਆਂ ਸੇਮ ਜੀਆਂ।
ਹਾਂ, ਇਹ ਹੁਣ ਆ ਕੇ ਨਾ ਗਵਰਨਮੈਂਟ ਆਫ ਪੰਜਾਬ ਨੇ,
ਵਾਹ ਜੀ ਵਾਹ, ਇਦਾਂ ਦੇ ਵੀ ਹੈਗੇ ਇੱਥੇ।
ਹਾਂ, ਗਵਰਨਮੈਂਟ ਆਫ ਪੰਜਾਬ ਨੇ ਨਾ ਇੱਕ ਕੀਤਾ ਇਨੀਸ਼ੀਏਟਿਵ ਲਿਆ ਕਿ ਇੱਕੋ ਜਿਹਾ ਕਰ ਦਿੱਤਾ। ਬੇਸਿਕਲੀ ਪਹਿਲੇ ਅਲੱਗ ਅਲੱਗ ਇਹਨਾਂ ਦੀਆਂ ਆਪਣੇ ਉਹ ਹੁੰਦੇ ਸੀ ਰੇਹੜੀਆਂ ਜੀਆਂ, ਸੋ ਇੱਕੋ ਮਾਡਲ ਦੀਆਂ ਉਹਨਾਂ ਨੇ ਬਣਾ ਕੇ ਛਾਂ ਛੂੰ ਸਾਰਾ ਕੁਝ ਉਹਨਾਂ ਨੇ ਕਰ ਦਿੱਤਾ।
ਅੱਛਾ, ਇਹ ਬੀਬਾ ਮਰੀਅਮ ਨਵਾਜ਼ ਹੋਣਾ ਨੇ ਕਰਾਇਆ ਹੈ।
ਹਾਂਜੀ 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 ਥੋੜਾ ਜਿਹਾ ਹੋਰ ਕਿੰਨਾ ਕੁ ਹੈ, ਕਿੰਨਾ ਕੁ ਹੈ ਇਹ?
ਕਿਆ ਬਾਤ ਆ, ਸ਼ਹਿਰ ਨੂੰ ਸੋਹਣਾ ਬਣਾ ਰਹੇ ਨੇ।
ਇਹਨੂੰ ਵੀ ਸ਼ਾਪਰ 'ਚ ਕਰ ਦੇਣਾ। ਹਾਂ, ਤੇ ਮੈਨੂੰ ਐਕਸਟਰਾ ਵੀ ਇੱਕ ਦੋ ਦੇਣਾ।
ਹੋ ਗਿਆ। ਮੇਰੇ ਵੱਲੋਂ ਪਹਿਲਾਂ ਹੀ thanks ਭਾਜੀ, ਤੁਸੀਂ ਮੈਨੂੰ ਮੇਰੇ ਨਾਨਕਿਆਂ ਦੀ ਜੰਮਣ ਭੌਂ ਜਿਹੜੀ ਹੈ ਨਾ ਉੱਥੇ ਲੈ ਕੇ ਜਾ ਰਹੇ ਹੋ, ਮੈਨੂੰ ਬਹੁਤ ਖੁਸ਼ੀ ਹੈ।
ਹਾਂ, ਬਸ ਇਹ ਤੁਹਾਡੇ ਬਹਾਨੇ ਅਸੀਂ ਇੱਕ ਪਿਕਨਿਕ
ਹਾਂ ਬਿਲਕੁਲ, ਫੈਮਿਲੀ ਟੂਰ ਵੀ ਹੋ ਗਿਆ ਨਾ, ਆਊਟਿੰਗ।
ਟੂਰ ਬਣਾ ਲਿਆ, ਫੈਮਿਲੀ ਟੂਰ, ਕਿਉਂਕਿ ਸਰਦੀਆਂ ਦੀਆਂ ਛੁੱਟੀਆਂ ਸਨ ਤੇ ਬੱਚਿਆਂ ਨੇ ਕਿਹਾ ਸੀ ਅਸੀਂ ਜਾਣਾ ਹੈ।
ਹੂੰ
ਉਹਨਾਂ ਨੇ ਜਾਣਾ ਸੀ ਸ਼ਿਮਲਾ ਨਹੀਂ, ਜਿਵੇਂ ਤੁਹਾਡੇ ਸਾਡੇ ਇੱਧਰ ਮਰੀ ਹੈ, ਤੇ ਮੈਂ ਉਹਨਾਂ ਨੂੰ ਲਾਰਾ ਹੀ ਲਾਇਆ ਸੀ ਕਹਿ ਸਕਣਾ, ਫਿਰ ਗੈਸਟ ਕਾਫੀ ਆ ਗਏ, ਉਹ ਕੈਂਸਲ ਹੋ ਗਿਆ।
ਜੀ, ਮਰੀ ਆ
ਹੁਣ ਅੱਜ ਹੈਗੀ ਹੈ ਤਰੀਕ I think ਦਸ ਏ, ਤੇ ਤੇਰਾਂ ਨੂੰ ਉਹਨਾਂ ਨੇ ਸਕੂਲ ਖੁੱਲ ਜਾਣੇ ਨੇ, ਤੇ ਅਸੀਂ ਇੱਧਰ ਦਾ ਵੀ ਪਲਾਨ ਕੀਤਾ ਸੀ।
ਜੀ,
ਮੈਂ ਕਿਹਾ ਆ ਜਾਓ ਸੋ ਇਕੱਠੇ।
ਹਾਂ ਸਹੀ ਹੈ ਬਿਲਕੁਲ। ਬਾਕੀ ਇਹ ਵੀਡੀਓ ਸ਼ਾਇਦ ਤੁਸੀਂ ਦੋ ਤਿੰਨ ਹਫ਼ਤਿਆਂ ਬਾਅਦ ਵੇਖੋਗੇ ਕਿਉਂਕਿ ਅਪਲੋਡਿੰਗ ਲਈ ਲੇਟ ਹੋ ਜਾਂਦੀ ਹੈ, ਪਰ ਅੱਜ ਹੈਗੀ ਆ ਦਸ ਜਨਵਰੀ, ਤੇ ਜਿੱਦਾਂ ਭਾਜੀ ਨੇ ਕਿਹਾ ਵੀ ਤੇਰਾਂ ਜਨਵਰੀ ਨੂੰ ਜਵਾਕਾਂ ਦੇ ਸਕੂਲ ਖੁੱਲਣੇ ਆ।
ਐਕਸਟਰਾ ਬੈਗ, ਇੱਕ ਦੋ ਖਾਲੀ ਬੈਗ।
ਉਹ ਗੱਡੀ ਖੜੀ ਆ ਤੇ ਉਹਦੇ 'ਚ ਜਵਾਕ ਨੇ, ਪਰਿਵਾਰ ਆ ਪੂਰਾ।
ਕਿੰਨੇ ਪੈਸੇ ਹੋ ਗਏ?
ਲਓ ਜੀ, ਸਮਾਨ ਹੋ ਗਿਆ ਪੈਕ ਤੇ ਗੱਡੀ 'ਚ ਬੈਠੀਏ। ਇਹ ਮੈਨੂੰ ਤਾਂ ਇਉਂ ਲੱਗਦਾ ਵੀ ਆਪਾਂ ਵੇਚਣਾ ਸਮਾਨ ਇਹ ਸਾਰਾ, ਇੰਨਾ ਲੈ ਲਿਆ ਜੀ।
ਹੈਂ? ਤੁਸੀਂ ਜਦੋਂ ਅੰਦਰ ਜਾਓਗੇ, ਵੇਖ ਕੇ ਵੇਖ ਕੇ ਵੇਖ ਕੇ ਵੇਖ ਕੇ ਆ ਜਾਓ। ਜਦੋਂ ਅੰਦਰ ਜਾਓਗੇ, ਅੰਦਰ ਬੰਦਿਆਂ ਦੀ ਤਾਦਾਦ ਵੀ ਵੇਖਣਾ।
ਸਹੀ ਗੱਲ
ਇਹਨੂੰ ਬੱਚੇ ਉਹ ਰੱਖੋਗੇ, ਜਗ੍ਹਾ ਬਣਾਓਗੇ ਪਿੱਛੇ? ਪਾਣੀ ਮੈਂ ਦੇਣਾ। ਇਹ ਇਹ ਤੁਸੀਂ ਆਪਣੇ ਹੱਥ ਦੇ ਕੋਲ ਰੱਖੋ।
ਹੈ।
ਇੱਧਰ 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 ਇੱਧਰ, ਇਹਨੂੰ ਆਪਣੇ ਹੱਥ ਕੋਲ ਕਰ ਲਓ।
ਵਾਲੇਕੁਮ ਸਲਾਮ ਸਾਦ,
ਇਹ ਇੱਕ ਦੋ ਚੀਜ਼ਾਂ ਆਪਣੇ ਹੱਥ ਦੇ।
ਕਿੱਦਾਂ, ਠੀਕ ਹੈ? ਤੇਰਾ ਨਾਮ ਪੁੱਤਰ ਸਾਦ ਆ ਨਾ? ਤੇ ਪੁੱਤਰ ਤੇਰਾ ਨਾਮ ਅਬੀਰਾ ਆ? ਤੇ ਮੈਨੂੰ ਤੇਰਾ ਨਾਮ ਭੁੱਲ ਜਾਂਦਾ।
ਅਰਵਾ।
ਅਰਵਾ, ਠੀਕ ਆ। ਤੇ ਇੱਧਰ ਸਾਡਾ ਮੋਰੇ ਮੂਸਾ ਪੁੱਤਰ ਹੈ।
ਹਾਂਜੀ, ਦਰਵਾਜ਼ਾ ਕਰੋ ਬੰਦ।
ਮੂਸਾ ਜੀ। ਅੱਛਾ, ਬੂਆ ਭੁੱਲ ਭੁੱਲ ਗਿਆ ਮੈਂ,
ਹਾਂ,
ਬੰਦ ਹੋ ਗਿਆ।
ਚਲੋ ਜੀ, ਮੂਸਾ ਖਾਨ ਨੇ ਆਉਣ ਤੋਂ ਪਹਿਲੇ ਵੇਖ ਲਓ ਸਾਰਾ ਕੁਝ ਡੈਸ਼ਬੋਰਡ ਜਿਹੜਾ ਲਾ ਦਿੱਤਾ ਸਾਡਾ।
ਪੰਗੇ ਲੈ ਲਿਆ।
ਇਹ ਬੱਚੇ ਅਲਾਉ ਨਹੀਂ ਹੁੰਦੇ, ਮੈਂ ਪਹਿਲੇ ਦੱਸ ਦਿਆਂ, ਕਿਉਂਕਿ ਵੇਖਣ ਵਾਲਿਆਂ ਨੇ ਕਹਿਣਾ। ਤੇ ਅਸੀਂ ਕਿਉਂਕਿ ਸੀਟਾਂ ਦਾ ਵਾਧਾ ਸੀ ਸਾਡੇ ਕੋਲ, ਅਸੀਂ ਮੂਸਾ ਨੂੰ ਇਸ ਲਈ ਅੱਗੇ ਲੈ ਕੇ ਆਏ ਹਾਂ।
ਹਾਂ ਬਿਲਕੁਲ
ਤੇ ਕਿਉਂਕਿ ਇੱਥੇ ਹੁੰਦੀ ਤਾਂ ਪਰਮਿਸ਼ਨ ਨਹੀਂ ਹੈ, ਪਰ ਕੋਈ ਗੱਲ ਨਹੀਂ, ਅਸੀਂ ਥੋੜਾ ਜਿਹਾ ਅੱਜ ਹਾਂ ਜਗ੍ਹਾ ਜਗ੍ਹਾ ਘਟ ਗਈ ਨਾ ਸਾਡੇ ਕੋਲ, ਸਵਾਰੀਆਂ ਵੱਧ ਗਈਆਂ।
ਚੱਲਦਾ ਤਾਂ ਕਰਕੇ ਹੋ ਗਿਆ, ਕੋਈ ਗੱਲ ਨਹੀਂ ਜੀ।
ਚਲਿਏ ਜੀ, ਵਧੀਆ ਨਾ?
ਬਿਲਕੁਲ ਜੀ, ਬਿਲਕੁਲ ਤੁਰੀਏ।
ਚਲੋ ਜੀ।
ਲਾਹੌਰ ਸ਼ਹਿਰ ਦੇ ਅੰਦਰ ਪੂਰੀ ਧੁੱਪ ਸੀ ਤੇ ਮੋਟਰਵੇ ਚੜ੍ਹਦਿਆਂ ਹੀ ਧੁੰਦ ਨੇ ਘੇਰਾ ਪਾ ਲਿਆ। ਤੇ ਕੀ ਲੱਗਦਾ ਭਾਜੀ, ਇਹ ਵਧੂਗੀ ਕਿ ਇੱਥੇ ਕੁ ਟਿਕੀ ਰਹੂਗੀ?
ਇਸ ਤੋਂ ਹੋਰ ਕੀ ਵਧਣਾ ਉਹਨੇ?
ਨਹੀਂ, ਰਾਤ ਨੂੰ ਕਹਿੰਦੇ ਆ ਨਾ ਮੋਟਰਵੇ ਬੰਦ ਕਰ ਦਿੰਦੇ ਆ।
ਵਿਜ਼ਿਬਿਲਿਟੀ ਆ ਕਰ ਤਾਂ ਦਿੰਦੇ ਆ, ਪਰ ਅਸੀਂ ਥੋੜਾ ਜਿਹਾ ਲੇਟ ਆ ਨਾ, ਘੰਟਾ ਕੁ ਲੇਟ ਆ ਅਸੀਂ।
ਹੂੰ ਹੂੰ
ਜ਼ਰਾ ਥੋੜਾ ਜਿਹਾ ਟਾਈਮ ਨਾਲ ਨਿਕਲੇ ਹੁੰਦੇ ਤੇ ਫੇਰ ਠੀਕ ਰਹਿਣਾ ਸੀ। ਹੁਣ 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 ਵਿੱਚ ਘਰ ਜਿਹਾ ਕੰਮ ਹੀ ਹੈ, ਡਰ ਡਰ ਜਿਹਾ ਹੀ ਹੈ, ਕਿਉਂਕਿ ਅਸੀਂ ਜੇ ਬਿਲਕੁਲ ਵੀ ਸਿੱਧਾ ਪਹੁੰਚਦੇ ਹਾਂ, ਫਿਰ ਵੀ ਅਸੀਂ ਅੱਧਾ ਕੁ ਘੰਟਾ ਲੇਟ ਆ, ਘੰਟਾ ਬਲਕਿ ਲੇਟ ਆ।
ਵੈਸੇ ਸਾਢੇ ਕੁ ਤਿੰਨ ਸੌ ਕਿਲੋਮੀਟਰ ਆ ਇਹ ਸਾਰਾ ਪੈਂਡਾ ਜਿਹੜਾ। ਹੂੰ ਜੀ।
ਤੇ ਹੁਣ ਧੁੰਦ ਨੇ ਵੀ ਮਾੜਾ ਜਿਹਾ ਵੀ ਕਿਤੇ ਤੰਗ ਕੀਤਾ ਤੇ ਫਿਰ ਸਾਰਾ ਫੰਕਸ਼ਨ ਵਿੱਚ ਹੀ ਰਹਿ ਜਾਣਾ।
ਅੱਛਾ, ਵਿਆਹ ਬਾਰੇ ਤਾਂ ਜਾਣਕਾਰੀ ਦਿਓ, ਕੀ ਵਲੀਮਾ ਆ, ਮਹਿੰਦੀ ਆ ਕਿ ਕੀ ਆ ਅੱਜ?
ਨਹੀਂ ਨਹੀਂ, ਇਹ ਬਰਾ ਬਰਾਤ ਹੈ। ਮੇਰੇ ਦੋਸਤ ਹੈ ਇੱਕ ਆਪਣਾ ਦੁਬਈ, ਤੇ ਇੱਕ ਦੀ ਸਿਸਟਰ ਦੀ ਸ਼ਾਦੀ ਹੈ, ਤੇ ਦੂਸਰਾ ਜਿਹੜਾ ਦੋਸਤ ਹੈ ਜਿਹਦੇ ਨਾਲ ਹੈ ਵੇ, ਉਹ ਵੀ ਦੋਸਤ ਹੈ ਦੋਨੋਂ ਦੀ, ਯਾਨੀ ਦੋਵਾਂ ਵੱਲੋਂ ਮੈਨੂੰ ਸੱਦਾ ਹੈ।
ਅੱਛਾ ਅੱਛਾ, ਓਕੇ।
ਸੋ ਮੇਰਾ ਪਹਿਲਾ ਵਿਆਹ ਜਿਹੜਾ ਮੈਂ ਯਾਨੀ ਇੰਨੀ ਦੂਰ ਅਟੈਂਡ ਕਰਨ ਜਾ ਰਿਹਾ। ਇਹ ਤੇ ਚਲੋ ਬਹਾਨਾ ਸੀ, ਜਾਣਾ ਤੇ ਅਸੀਂ ਤੁਹਾਡੇ ਪਿੰਡ ਵੀ ਸੀ, ਤੇ ਫਿਰ ਇੱਕੋ ਤੀਰ 'ਚ ਮੈਂ ਕਿਹਾ ਦੋ ਤਿੰਨ ਸ਼ਿਕਾਰ ਕਰਕੇ ਆਈਏ।
ਹਾਂਜੀ ਹਾਂਜੀ ਹਾਂਜੀ, ਆਹ ਵਧੀਆ, ਇੱਕ ਪੰਥ ਦੋ ਕਾਜ ਵਾਲੀ ਗੱਲ ਹੋ ਗਈ ਹੈ ਨਾ।
ਹੂੰ ਇਦਾਂ ਹੀ ਹੈ।
ਸਹੀ ਹੈ ਜੀ।
ਹੂੰ
ਤੇ ਵੈਸੇ ਚਾਰ ਕੁ ਘੰਟਿਆਂ ਦਾ ਸਫ਼ਰ ਹੈਗਾ ਨਾ ਇਹ?
ਲਗਭਗ ਚਾਰ ਘੰਟਿਆਂ ਦਾ ਦੱਸਦਾ। ਹਾਂਜੀ, ਬਿਲਕੁਲ ਇਸੇ ਤਰ੍ਹਾਂ।
ਠੀਕ ਆ ਜੀ। ਤੋ ਅੱਜ Multan ਹੀ ਪਹੁੰਚਾਂਗੇ, ਉੱਥੇ ਰੁਕਾਂਗੇ ਆਪਾਂ ਤੇ ਕੱਲ ਨੂੰ ਫਿਰ ਉੱਥੋਂ ਨਿਕਲਾਂਗੇ ਬਹਾਵਲਪੁਰ ਵਾਲੇ ਪਾਸੇ।
ਹੂੰ ਬਿਲਕੁਲ।
ਲਓ ਜੀ, ਇੱਕ ਸੌ ਵੀਹ ਪੱਚੀ ਦੀ ਸਪੀਡ ਤੇ ਗੱਡੀ ਇੰਨੀ ਭਜਾਈ ਵੀ ਧੁੰਦ ਆਪਾਂ ਪਿੱਛੇ ਹੀ ਛੱਡ ਆਂਦੀ ਆ।
ਹੂੰ, ਉੜਦੇ ਉੜਦੇ ਆਏ, ਉੜਦੇ।
ਉੜਦੇ ਆਏ ਆ ਤੇ ਸੂਰਜ ਦੇ ਨੇੜੇ ਆ ਗਏ ਆਪਾਂ।
ਹਾਂ
ਆ ਦੇਖੋ, ਧੁੰਦ ਪਿੱਛੇ ਰਹਿ ਗਈ, ਮਤਲਬ ਮੌਸਮ ਸਾਫ਼ ਹੋ ਗਿਆ।
ਹੂੰ
ਵੈਸੇ ਲਾਹੌਰ ਦੇ ਲਾਗੇ ਛਾਗੇ ਜਿਹੜਾ ਏਰੀਆ ਨਾ, ਉੱਥੇ ਧੁੰਦ ਹੁੰਦੀ ਹੁੰਦੀ ਆ, ਪਰ ਇਧਰਲੇ ਪਾਸੇ ਨੂੰ ਆਪਾਂ ਪਿਛਲੇ ਦਿਨਾਂ ਵਿੱਚ ਵੀ ਜਦੋਂ ਅੰਜਮ ਸਰੋਏ ਵਾਲੇ ਪਾਸੇ ਆਏ ਸੀ ਸਮੁੰਦਰੀ, ਤੇ ਉੱਥੇ ਲਾਹੌਰ ਮੀਂਹ ਪੈਂਦਾ ਸੀ, ਪਰ ਇੱਧਰ ਮੌਸਮ ਸਾਫ਼ ਸੀਗਾ।
ਹੂੰ ਹੂੰ
ਸੋ ਅੱਜ ਵੀ ਸਾਫ਼ ਆ।
ਹੂੰ ਚਲੋ, ਇਹ ਸਾਡੇ ਵਾਸਤੇ ਵਧੀਆ ਹੋ ਗਿਆ ਨਾ, ਜਿਹੜਾ ਅਸੀਂ ਕਹਿ ਰਹੇ ਸੀ ਕਿ ਲੇਟ ਹੋ ਜਾਵਾਂਗੇ ਜਾਂ ਵਿਆਹ ਰਹਿ ਨਾ ਜਾਏ, ਉਹ ਚੀਜ਼ ਜਿਹੜੀ ਉਹ ਕਲੀਅਰ ਹੋ ਗਈ ਹੈ।
ਆ ਵੀ ਆਪਾਂ ਧੁੰਦ ਕਰਕੇ ਨਹੀਂ ਕੁਛ ਲੇਟ ਹੁੰਦੇ ਹਨਾ।
ਆ ਨਹੀਂ, ਹੁਣ ਜੇ ਲੋਕੇਸ਼ਨ ਨਾ ਭੁੱਲ ਜਾਈਏ।
ਨਹੀਂ, ਤੁਸੀਂ ਲੋਕੇਸ਼ਨ ਮਹਾਰਾਜ, ਡਿਜੀਟਲ ਜ਼ਮਾਨਾ, ਤੁਸੀਂ ਮੰਗਾਓ ਤੇ ਲੋਕੇਸ਼ਨ ਲਾਓ।
ਮੰਗਾਈ ਮੰਗਾਈ ਹਾਂ, ਉਹਨਾਂ ਦੇ ਜਿਹੜਾ ਇਨਵੀਟੇਸ਼ਨ ਲੈਟਰ, ਆਪਣਾ ਕਾਰਡ ਹੈ, ਉਹ ਉਹ ਉਹਦੇ ਉੱਤੇ, ਹਾਂਜੀ, ਉਹਨਾਂ ਨੇ ਲਿਖਿਆ ਹੁਣ।
ਹਾਂ, ਪਤਾ ਉਹਦੇ ਤੇ ਹੀ ਉਹਨਾਂ ਨੇ ਪਾ ਕੇ ਭੇਜੀ ਹੋਣੀ ਨੇ। ਹਾਂ, ਉਹ ਡਿਜੀਟਲ ਹੀ ਹੋ ਗਿਆ ਸਾਰਾ ਕੁਝ। ਵੈਸੇ ਵੀ ਅੱਜ ਕੱਲ੍ਹ ਐਵੇਂ ਆ ਵੀ ਉਹ ਕਾਰਡ ਤੇ ਕਲਿੱਕ ਕਰੀਏ ਤੇ ਉਹ ਲੋਕੇਸ਼ਨ ਸ਼ੋ ਹੋ ਜਾਂਦੀ ਉਹਦੇ ਤੋਂ, ਐਵੇਂ ਵੀ ਆਉਣ ਲੱਗ ਪਿਆ।
ਅੱਛਾ ਅੱਛਾ, ਯਾਨੀ ਸਿਰਫ ਕਾਰਡ ਤੇ ਕਲਿੱਕ ਕਰਨਾ ਹੈ।
ਜੀ ਜੀ ਬਿਲਕੁਲ। ਹਾਂ ਹਾਂ, ਕਾਰਡ ਦੇ ਉੱਤੇ ਕਲਿੱਕ ਕਰਨਾ,
ਵਾਹ ਬਈ ਵਾਹ, ਬਹੁਤਾ ਡਿਜੀਟਲ ਨਹੀਂ ਹੋ ਗਿਆ?
ਬਾਹਲਾ ਡਿਜੀਟਲ ਹੋ ਗਿਆ, ਐਵੇਂ ਹੁੰਦਾ।
ਹਾਂ।
ਤੇ ਮੋਟਰਵੇ ਬਹੁਤ ਸ਼ਾਨਦਾਰ ਆ। ਅੱਧਾ ਤਕਰੀਬਨ ਅਸੀਂ ਪੈਂਡਾ ਕੱਢਿਆ ਦਾ ਦੋ ਘੰਟਿਆਂ ਦੇ ਵਿੱਚ।
Multan ਦਾ ਹੁਣ ਬੋਰਡ ਆਇਆ, ਕਹਿ ਰਿਹਾ ਜੀ ਇੱਕ ਸੌ ਅੱਸੀ ਕਿਲੋਮੀਟਰ ਰਹਿ ਗਿਆ, ਅੱਗੇ ਰਜਾਣਾ ਆ ਗਿਆ।
ਹੂੰ ਓਕੇ ਜੀ, ਓਕੇ,
ਹਜ਼ਾਰ ਕਿਲੋਮੀਟਰ ਰਹਿ ਗਿਆ ਵੇ ਕਰਾਚੀ ਇੱਥੋਂ, ਸਿਰਫ ਇੱਕ ਹਜ਼ਾਰ ਕਿਲੋਮੀਟਰ।
ਠੀਕ ਹੈ ਜੀ। ਸਿਰਫ ਇੱਕ ਬਸ,
ਵਾਹ, ਦਸ ਦਸਾਂ ਘੰਟਿਆਂ ਦੀ ਵਾਟ।
ਠੀਕ ਹੈ। ਨਹੀਂ, ਵੈਸੇ ਜੇ ਤੁਸੀਂ ਲਾਹੌਰੋਂ ਵਨ ਰਾਈਡ 'ਚ ਜਾਣਾ ਹੋਵੇ ਤੇ ਕਿੰਨੇ ਕੁ ਟਾਈਮ 'ਚ ਪਹੁੰਚ ਜਾਂਦੇ ਹੋ ਕਰਾਚੀ?
ਵੇਖ ਲਓ, ਅਸੀਂ ਉਸ ਹਿਸਾਬ ਨਾਲ, ਜਿਸ ਹਿਸਾਬ ਨਾਲ ਅਸੀਂ ਪਿੱਛੋਂ ਆਏ ਆ, ਲਗਭਗ ਘੰਟੇ ਦੇ ਵਿੱਚ ਅਸੀਂ ਮੇਰਾ ਖਿਆਲ ਇੱਕ ਘੰਟਾ ਚ ਸੌ ਕਿਲੋਮੀਟਰ ਤੇ ਮਸਟ ਕੀਤਾ।
ਜੀ। ਹੂੰ
ਤੇ ਜੇ ਗਿਆਰਾਂ ਸਾਢੇ ਗਿਆਰਾਂ ਸੌ ਕਿਲੋਮੀਟਰ ਵਿੱਚ ਤੁਸੀਂ ਬ੍ਰੇਕ ਵੀ ਲਾਓ ਤਾਂ ਪੰਦਰਾਂ ਘੰਟੇ 'ਚ ਤੁਸੀਂ ਕਰ ਹੀ ਲਓਗੇ।
ਹਾਂ, ਠੀਕ ਹੈ,
ਮਤਲਬ ਬ੍ਰੇਕ ਲੈ ਕੇ ਕੋਈ ਅੱਧੇ ਅੱਧੇ ਪੌਣੇ ਪੌਣੇ ਘੰਟੇ ਦੀ ਬ੍ਰੇਕ ਲਵੋ।
ਬਿਲਕੁਲ ਬਿਲਕੁਲ ਬਿਲਕੁਲ। ਮਹਾਰਾਜ, ਤੁਹਾਡੀਆਂ ਸੜਕਾਂ ਸੱਚੀ ਬਹੁਤ ਕਮਾਲ ਨੇ।
ਹੂੰ
ਅਸੀਂ ਵੀ ਦਿੱਲੀ ਨੂੰ ਜਾਈਦਾ, ਪੈਂਡਾ ਮਾਰੀਦਾ ਲੰਬਾ ਸਾਢੇ ਤਿੰਨ ਸੌ ਚਾਰ ਸੌ ਕਿਲੋਮੀਟਰ, ਪਰ ਸਾਨੂੰ ਛੇ ਸੱਤ ਘੰਟੇ ਅੱਠ ਵੀ ਲੱਗ ਜਾਂਦੇ ਆ।
ਹੂੰ ਹੂੰ
ਪਰ ਆ ਹੁਣ ਆਪਣਾ ਸਾਢੇ ਤਿੰਨ ਸੌ ਕਿਲੋਮੀਟਰ ਆ ਤੇ ਮੈਨੂੰ ਲੱਗਦਾ ਆਪਾਂ ਚੌਵਾਂ ਘੰਟਿਆਂ 'ਚ ਕਵਰ ਕਰ ਜਾਣਾ।
ਚੌਂ ਘੰਟੇ ਤੋਂ ਪਹਿਲੇ ਹੋਏਗਾ, ਸਾਢੇ ਤਿੰਨ ਘੰਟੇ 'ਚ।
ਹਾਂ, ਕਿਉਂਕਿ ਸਪੀਡ ਟੁੱਟਦੀ ਨਹੀਂ ਆ, ਇੱਕੋ ਸਪੀਡ ਤੇ ਆਪਾਂ ਤੁਰੇ ਜਾ ਰਹੇ ਆ ਤੇ ਬੜਾ ਸਮੂਥਲੀ ਜਿਹਾ।
ਹੂੰ
ਤੇ ਇਹਦੇ ਨਾਲ ਨਾਲ ਮੈਂ ਕਿਹਾ ਬਾਹਰਲਾ ਝਾਕਾ ਵੀ ਵਿਖਾ ਦਈਏ ਤੁਹਾਨੂੰ। ਬਾਹਰ ਇਧਰਲੇ ਪਾਸੇ ਗੰਨਾ ਵਾਹਵਾ ਹੈਗਾ ਲਹਿੰਦੇ ਪੰਜਾਬ ਦੇ ਵਿੱਚ।
ਜ਼ਿਆਦਾ ਗੰਨਾ, ਜ਼ਿਆਦਾ ਗੰਨਾ ਇਸ ਸਾਈਡ ਤੇ ਬੀਜਿਆ ਜਾਂਦਾ।
ਹਾਂਜੀ, ਹਾਂ, ਇਧਰਲੇ ਪਾਸੇ ਗੰਨਾ ਹੈਗਾ।
ਆਹਿਸਤਾ ਆਹਿਸਤਾ ਹੁਣ ਅਸੀਂ ਜਿਵੇਂ ਜਿਵੇਂ ਪੈਰੋਂ ਪੈਰ ਅਗਾਂਹ ਵਧਾਂਗੇ, ਇੱਧਰ ਕਪਾਹ ਤੇ ਸਰੋਂ ਫਿਰ ਆਹਿਸਤਾ ਬੀਜਦੇ ਆ ਜ਼ਿਆਦਾ
ਓਕੇ, ਸੇਮ ਉਸੇ ਤਰ੍ਹਾਂ ਵੀ ਜਿਵੇਂ ਆਪਾਂ ਰਾਜਸਥਾਨ ਵਾਲੇ ਪਾਸੇ ਨੂੰ ਤੁਰੇ, ਕਿਉਂਕਿ ਇਹ ਵੀ ਰਾਜਸਥਾਨ ਹੀ ਆਈ ਜਾਣਾ ਗਾਂਹ ਜਿਹੜਾ।
ਆਹਿਸਤਾ। ਹਾਂ, ਜਦੋਂ ਜਦੋਂ ਅਸੀਂ ਤੁਹਾਡੇ ਉਹ ਪਿੰਡ ਪਹੁੰਚਣਾ ਨਾ, ਜਿਹੜਾ ਪਿੰਡ ਤੁਹਾਡਾ ਇੱਕ ਸੌ ਤੇ ਉੱਨੀ ਚੱਕ ਹੈ, ਇੱਕ ਸੌ ਸਤਾਰਾਂ ਚੱਕ ਹੈ, ਉਹ ਸਮਝ ਲਓ ਕਿ ਬਾਉਂਡਰੀ ਉਹਦੀ ਇੱਕ ਸਾਈਡ ਤੇ ਬਿਲਕੁਲ ਉਹ ਡੈਜ਼ਰਟ ਆ ਜਾਂਦਾ, ਦੂਸਰੀ ਸਾਈਡ ਤੇ ਥੋੜਾ ਬਹੁਤਾ ਉਹੀ ਉਹ ਜਿੱਥੇ ਕਪਾਹ ਕਪੂ ਨਰਮਾ ਬੀਜਿਆ ਜਾਂਦਾ।
ਹਾਂਜੀ ਹਾਂਜੀ, ਸਤਾਰਾਂ ਜੀ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਪਾਕਿਸਤਾਨ 'ਚ ਜਿਹੜੇ ਲੰਬੀ ਦੂਰੀ ਦੇ ਸਫ਼ਰ ਹੁੰਦੇ ਆ, ਜਿਹੜੇ ਤੁਸੀਂ ਐਜ਼ ਏ ਸਵਾਰੀ ਕਰਨੇ ਨੇ, ਉਹ ਮਤਲਬ ਬੱਸ ਦੇ ਉੱਤੇ ਤੁਸੀਂ ਜਾ ਸਕਦੇ ਹੋ। ਟ੍ਰੇਨ ਵੀ ਵੈਸੇ ਚੱਲਦੀ ਆ, ਪਰ ਐਵੇਂ ਦੀਆਂ ਲਗਜ਼ਰੀ ਬੱਸਾਂ ਹੈਗੀਆਂ ਤੇ ਇਹ ਵੱਡੇ ਵੱਡੇ ਬ੍ਰਾਂਡਸ ਨੇ।
ਹੂੰ
ਆਹ ਤੇ ਫੈਜ਼ਲ ਮੂਵਰ ਦੀ ਜਾ ਰਹੀ ਹੈ ਤੇ ਇਹਨਾਂ ਦਾ ਵੈਸੇ ਮੈਂ ਤਕਰੀਬਨ ਹਰੇਕ ਰੋਡ ਤੇ ਵੇਖਦਾ ਹੀ ਆ, ਇਹਨਾਂ ਦੀਆਂ ਕਾਫੀ ਹੈਗੀਆਂ ਨੇ ਬੱਸਾਂ।
ਤਗੜਾ ਸੈਟਅਪ ਇਹਨਾਂ ਦਾ।
ਤਕੜਾ ਸੈਟਅਪ ਆ ਫੈਜ਼ਲ ਮੂਵਰਸ ਦਾ।
ਹਾਂ, ਇਸ ਤੋਂ ਹੂੰ ਡਾਈਵੋ ਚੱਲਦੀ ਹੈ, ਫੈਸਲ ਮੂਵਰਸ ਦੇ ਹੋਰ ਕਾਫੀ ਨੇ, ਲੇਕਿਨ ਇਹਨਾਂ 'ਚ ਹੁਣ ਜਿਹੜੀ ਕਰਾਚੀ ਜਾਣ ਵਾਲੀ ਉਹ ਸਲੀਪਰ ਬੱਸਾਂ ਵੀ ਆ ਗਈਆਂ।
ਬਾਕੀ ਡੈਵੋ ਵੀ ਚੱਲਦੀ ਤੁਹਾਡੇ ਇੱਕ। ਅੱਛਾ, ਸੌਂ ਕੇ ਜਾਓ।
ਤੁਸੀਂ ਆਰਾਮ ਸੌਂ ਕੇ ਜਾਓ, ਪੂਰਾ ਪੂਰਾ ਬੈੱਡ ਲੱਗਾ ਅੰਦਰ।
ਠੀਕ ਹੈ।
ਮਤਲਬ ਜਿਵੇਂ ਇਹਦੇ 'ਚ ਅਗਰ ਮੰਨ ਕੇ ਚੱਲੋ ਕੋਈ ਸੀਟਾਂ ਹੋਣਗੀਆਂ ਸੱਠ ਪੰਜਾਹ ਸੱਠ ਸੀਟਾਂ ਹੋਣਗੀਆਂ ਨਾ, ਉਹਦੇ ਤੇ ਵੀਹ ਵੀਹ ਪੱਚੀ ਰਹਿ ਜਾਂਦੀਆਂ ਨੇ।
ਹਾਂ ਹਾਂ, ਆਹੋ ਵੀ ਉਸ ਕਿਉਂਕਿ ਗੱਦਿਆ ਵਿਛਿਆ ਨਾ ਉਸ ਹਿਸਾਬ ਨਾਲ।
ਹਾਂ, ਉਸ ਹਿਸਾਬ ਨਾਲ ਉੱਤੇ ਥੱਲੇ ਉਹਨਾਂ ਨੇ ਬੰਕ ਬੈੱਡ ਜਿਹੇ ਟਾਈਪ ਬਣੇ ਨੇ, ਤੇ ਉਸ ਹਿਸਾਬ ਨਾਲ ਤੁਸੀਂ ਸਲੀਪਰ ਬੱਸਾਂ ਦੇ ਆਰਾਮ ਨਾਲ ਸੌਂ- ਸੌਂਦੇ ਜਾਓ।
ਠੀਕ ਹੋ ਗਿਆ। ਹਾਂ, ਵੈਸੇ ਤਾਂ ਲਾਹੌਰ ਤੋਂ ਕਰਾਚੀ ਨੂੰ ਟ੍ਰੇਨ ਵੀ ਜਾਂਦੀ, ਉਦਣ ਆਪਾਂ ਜਿੱਦਣ ਗਏ ਸੀ ਉਹ ਉੱਧਰੋਂ ਹੀ ਆਈ ਸੀ ਕਰਾਚੀ ਤੋਂ ਹੀ।
ਹੂੰ ਲੇਕਿਨ ਉਹ ਥੋੜਾ ਜਿਹਾ ਫਿਰ ਵੀ ਇੱਕ ਤੇ ਸਪੀਡ ਡਿਲੇ ਤੇ ਇਹਦਾ ਇਹ ਵੀ ਕਿ ਟਾਈਮ ਨਾਲ ਨਿਕਲੇਗੀ, ਟਾਈਮ ਨਾਲ ਪਹੁੰਚੇਗੀ।
ਹਾਂ ਬਿਲਕੁਲ, ਟਾਈਮ ਨਾਲ ਪਹੁੰਚੇਗੀ ਬਿਲਕੁਲ। ਸੋ ਪੂਰੀਆਂ ਸਹੂਲਤਾਂ ਨੇ ਵੀ ਇੱਧਰਲੇ ਪਾਸੇ, ਇੱਦਾਂ ਦੀ ਕੋਈ ਗੱਲ ਨਹੀਂ ਆ।
ਹੂੰ ਹੂੰ
ਆਪਣੇ ਨਾਲ ਵੀ ਕੁਛ ਚੀਜ਼ਾਂ 'ਚ ਜ਼ਿਆਦਾ ਸ਼ਾਨਦਾਰ ਮਾਹੌਲ ਆ। ਤੁਸੀਂ ਮਤਲਬ ਰੋਡ ਦੀ ਪੂਰੀ ਸਿਫਤ ਮੈਂ ਕਰਦਾ ਹੁੰਦਾ ਹਰੇਕ ਵੀਡੀਓ 'ਚ ਜਦੋਂ ਮੈਂ ਰੋਡ ਵਿਖਾਵਾਂ, ਤੇ ਕਰਨੀ ਬਣਦੀ ਵੀ ਹੈ ਵੈਸੇ।
ਹੂੰ ਨਹੀਂ, ਉਹ ਹੈ ਜੋ ਹੁਣ ਮਤਲਬ ਇਹ ਵੀ ਕਿ ਇੰਟਰਨੈਸ਼ਨਲ ਸਟੈਂਡਰਡ ਦਾ ਹੈ।
ਹਾਂਜੀ।
ਦੁਨੀਆ ਦੇ ਅਸੀਂ ਵੀ ਮਤਲਬ ਘੁੰਮਦੇ ਆ, ਜਿਵੇਂ ਦੁਬਈ ਦੇ ਰੋਡ ਨੇ ਨਾ ਖੁੱਲੇ ਡੁੱਲੇ, ਔਰ ਤੁਸੀਂ ਇੱਕ ਸੌ ਚਾਲੀ, ਇੱਕ ਸੌ ਪੰਜਾਹ, ਸੱਠ ਤੇ ਜਾ ਸਕਦੇ ਹੋ।
ਹਾਂ ਹਾਂਜੀ ਹਾਂਜੀ।
ਇੱਥੇ ਵੀ ਜਾ ਸਕਦੇ ਹੋ, ਲੇਕਿਨ ਇੱਥੇ ਲਿਮਿਟ ਇੱਕ ਸੌ ਵੀਹ ਦੀ ਹੈ ਤੇ ਬਫਰ ਸਪੀਡ ਜਿਹੜੀ ਉਹ ਨੌਂ ਦੀ ਹੈ, ਦਸ ਦੀ, ਯਾਨੀ ਤੁਸੀਂ ਕ- ਮੰਨ ਕੇ ਚਲੋ ਜਿੱਥੇ ਇੱਕ ਸੌ ਵੀਹ ਲਿਖਿਆ ਹੈ ਉੱਥੇ ਤੁਸੀਂ ਇੱਕ ਸੌ ਉਨੱਤੀ ਤੱਕ ਜਾ ਸਕਦੇ ਹੋ।
ਹੂੰ ਜੀ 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 ਜੀ।
ਬਟ ਅਗਰ ਇੱਕ ਸੌ ਤੀਹ ਹੋਏਗਾ ਤੇ ਫਿਰ ਜਿਵੇਂ ਆ ਸਾਹਿਬ ਹਰੀ ਖੜੇ ਨੇ ਇੱਥੇ, ਇਹਨਾਂ ਨੇ ਇਹਨਾਂ ਨੇ ਇੱਕ ਉਹ ਕੈਮਰਾ ਰੱਖਿਆ ਆਪਣੇ ਕੋਲੋਂ, ਦੂਰੋਂ ਹੀ ਕਰ ਲੈਂਦੇ ਨੇ ਕੋਈ ਕੈਪਚਰ ਕਰਕੇ ਨਾਲ ਹੀ ਫੌਰਨ ਚਲਾਨ ਪੇ ਕਰੋ, ਯਾਨੀ ਜਿੰਨਾ ਵੀ ਫਾਈਨ ਹੈ ਤੁਹਾਡਾ ਉਹ ਪੇ ਕਰਕੇ ਫੇਰ ਤੁਸੀਂ ਅੱਗੇ ਮੂਵ ਕਰਨਾ ਹੈ।
ਆਹੋ, ਇਹ ਚਲਾਨ ਵੀ ਕਰਨਗੇ, ਕੈਪਚਰ ਕਰਦੇ। ਹਾਂ ਹਾਂ ਠੀਕ ਹੈ। ਇੱਥੇ ਅਸੀਂ ਰੁਕੇ ਸੀਗੇ, ਸਰਵਿਸ ਏਰੀਆ, ਇੱਥੇ ਖਾਣ ਪਾਣ ਲਈ ਵੀ ਸਾਰਾ ਸਮਾਨ ਮਿਲ ਜੂਗਾ ਤੇ ਪੈਟਰੋਲ ਪੰਪ, ਵਾਸ਼ਰੂਮ ਵਗੈਰਾ ਸਾਰਾ ਕੁਝ ਹੀ ਹੁੰਦਾ। ਤੇ ਤਕਰੀਬਨ ਇਸੇ ਤਰ੍ਹਾਂ ਦਾ ਹੀ ਆਪਾਂ ਈਰਾਨ ਦੇ ਟੂਰ ਤੇ ਸੀਗੇ ਜਦੋਂ ਉਦੋਂ ਬੱਸਾਂ 'ਚ ਸਫ਼ਰ ਕਰਦੇ ਸੀ, ਉੱਥੇ ਵੀ ਐਵੇਂ ਦੀਆਂ ਬੱਸਾਂ ਹੀ ਚੱਲਦੀਆਂ। ਤੋ ਉਹ ਬੱਸਾਂ ਫਿਰ ਜਦੋਂ ਪੈੜਾ ਮਾਰਦੀਆਂ ਲੰਬਾ, ਫਿਰ ਐਵੇਂ ਦੇ ਰੈਸਟ ਏਰੀਆਜ਼ ਦੇ ਵਿੱਚ ਹੀ ਰੁਕਦੀਆਂ। ਤੇ ਆਪਾਂ ਜਾਂਦੇ ਹੁੰਦੇ ਸੀ ਫਿਰ ਅੰਦਰ ਖਾਣ ਪੀਣ ਲਈ, ਪਰ ਵੈਸੇ ਕੁਛ ਇੱਥੇ ਪਰ ਫਿਰ ਕੁਛ ਟਾਮਾ ਟਾਮਾ ਲੱਭ ਜਾਂਦਾ।
ਆਪਣੇ।
ਪੰਦਰਾਂ ਕੁ ਮਿੰਟਾਂ ਬਾਅਦ ਇੱਕ ਹੋਰ ਰੈਸਟ ਏਰੀਏ ਤੇ ਬ੍ਰੇਕ ਵੱਜੀ ਆ ਤੇ ਆਹ ਖੁੱਲ ਗਿਆ ਪਟਾਰਾ।
ਇਹ ਭਾਈ ਰ- ਰਸਤੇ 'ਚ ਮੈਂ ਕਿਹਾ ਬੰਦੇ ਨੂੰ ਭੁੱਖ ਵੀ ਲੱਗ ਜਾਂਦੀ ਏ।
ਹੂੰ, ਤੇ ਬੰਦੇ ਗੁੱਸਾ ਵੀ ਕਰ ਜਾਂਦੇ ਆ।
ਹਾਂ, ਬੰਦੇ ਵਿੱਚ ਗੁੱਸਾ ਵੀ ਕਰ ਜਾਂਦੇ ਨੇ, ਇਸੇ ਲਈ ਅਸੀਂ ਵੈਜ ਹੀ ਆਪਸ਼ਨ ਲੈ ਕੇ ਤੁਰੇ ਆ।
ਹਾਂ ਠੀਕ ਹੈ, ਇਹ ਵਧੀਆ।
ਹੈਂ, ਦੱਸ ਦਿਆ ਜੇ, ਮੈਂ ਕਿਹਾ ਦੱਸਣਾ ਹੈ ਤੁਸੀਂ।
ਹਾਂਜੀ ਹਾਂਜੀ, ਨਹੀਂ ਮੈਂ ਬਸ ਬਸ।
ਇਹਦੇ 'ਚ ਦੁੱਧ ਪਾਣਾ?
ਨਹੀਂ ਨਹੀਂ।
ਅੱਛਾ, ਇੱਦਾਂ ਦੁੱਧ ਵੀ ਪਾਉਂਦੇ ਆ?
ਇਹਦਾ ਵੀ ਪਾ ਲਈਦਾ ਹੁੰਦਾ। ਲੈ ਅਰਵਾ, ਲੈ ਚਮਚ ਆਪਣਾ ਫੜ ਲੈ, ਇਹ ਫੜ ਲੈਣਾ ਚਮਚ।
ਉਹ ਠੀਕ ਹੈ।
ਹਾਂ ਵੀ ਕਿਸੇ ਫੜ, ਤੂੰ ਰੱਖ ਕੋਲ।
Welcome to Multan ਹੋ ਗਿਆ ਜੀ, ਪਹੁੰਚ ਗਏ ਅਸੀਂ Multan. ਹਲੋ ਮਾਈਕ, ਮੈਂ ਸੌਂ ਗਿਆ ਸੀ, ਮੇਰੀ ਅੱਖ ਲੱਗ ਗਈ ਸੀਗੀ, ਇਸ ਕਰਕੇ ਸ਼ਾਰਟ ਬਣਾ ਨਹੀਂ ਸਕਿਆ ਉੱਥੋਂ।
ਹਾਂਜੀ। ਨਹੀਂ, ਮੈਂ ਪਰ ਜਾਗਦੀ ਆਈ ਹਾਂ।
ਤੇ ਬਾਕੀ ਮੈਂ ਕਿਹਾ ਹਨੇਰਾ ਜਿਹਾ ਵੀ ਆ, ਕੋਈ ਨਾ ਫਿਰ ਦਿਨੇ ਹੀ ਵੇਖਾਂਗੇ ਘੁੰਮ ਕੇ।
ਹਾਂਜੀ ਹਾਂਜੀ।
ਤੇ ਆਹ ਵੈਨਿਊ ਆ ਜਿੱਥੇ ਪ੍ਰੋਗਰਾਮ ਆ, ਤੇ ਅੱਜ ਸ਼ੋਰ ਕਰ ਲੈਂਦੇ ਆ।
ਹਾਂਜੀ,
ਮੈਂ ਕਿਹਾ ਵੀ ਸ਼ੋਰ ਹੋ ਗਿਆ, ਹੁਣ ਮਹਿੰਦੀ ਹੈ, ਵਲੀਮਾ ਆ ਕਿ ਕੀ ਹੈ?
ਪੁੱਛ ਲੈਂਦੇ ਜਿਹਨਾਂ ਦਾ ਵਿਆਹ।
ਚਲੋ
ਆ ਜਾਓ, ਆ ਜਾਓ, ਅੰਦਰ ਆਓ ਨਾ।
ਆ ਗਏ ਜੀ। ਆ ਬਾਈ ਸਾਨੂੰ ਅੰਦਰ ਛੱਡ ਗਿਆ ਤੇ ਦੱਸ ਗਿਆ ਜੀ। ਹਾਂਜੀ, ਹੁਣ ਦੱਸੋ ਜੀ।
ਹਾਂਜੀ ਹਾਂਜੀ ਹਾਂਜੀ। ਅੱਜ ਉਹ ਬਾਹਰ ਪਤਾ ਲੱਗਾ ਸੀ ਕਿ ਮਹਿੰਦੀ ਹੈ, ਪਰ ਇਹ ਅਗਰ ਮਹਿੰਦੀ ਹੈ ਤੇ ਨਾਲ ਨਿਕਾਹ ਵੀ ਹੈ, ਸੋ ਰੁਖਸਤੀ ਨਹੀਂ ਹੈ।
ਹਾਂ ਹਾਂ, ਓਕੇ। ਅੱਛਾ, ਮੈਂ ਡੋਲੀ ਨਹੀਂ ਅੱਜ ਹੈਗੀ।
ਹਾਂ, ਅੱਜ ਯਾਨੀ ਜਾਣਾ ਨਹੀਂ, ਅੱਜ ਸਿਰਫ ਨਿਕਾਹ ਹੈ, ਯਾਨੀ ਕਹਿ ਲਓ ਕਿ ਰਜਿਸਟਰਡ ਹੋਣਾ ਹੈ।
ਓਕੇ, ਕਾਗਜ਼ੀ ਕਾਗਜ਼ੀ ਹੋ ਜਾਊਗਾ।
ਹਾਂ, ਕਾਗਜ਼ੀ ਕਾਰਵਾਈ ਹੋਣੀ ਆ, ਰਜਿਸਟਰਡ ਹੋਣਾ ਨਿਕਾਹ।
ਠੀਕ ਹੈ, ਠੀਕ ਹੈ,
ਫਿਰ ਇਹਨਾਂ ਦਾ ਬਾਅਦ ਦੇ ਵਿੱਚ ਕੋਈ ਦਿਨ ਹੋਏਗਾ ਜਦੋਂ ਇਹਨਾਂ ਰੁਖਸਤੀ ਰੱਖਣੀ ਹੈਗੀ, ਬਰਾਤ ਆ ਜਾਏਗੀ।
ਠੀਕ ਹੈ। ਉਹ ਦਿਨ ਫਿਰ ਬਰਾਤ ਆਏਗੀ ਤੇ ਉਹ ਲੈ ਜਾਏਗੀ।
ਹਾਂਜੀ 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 ਹਾਂਜੀ।
ਮਤਲਬ ਕੱਲ੍ਹ ਪਰਸੋਂ 'ਚ ਨਹੀਂ ਹੈਗਾ ਉਹ।
ਆਓ। ਹਾਂ, ਨਾਲ ਦਾ ਮੈਨੂੰ ਲੱਗਦਾ ਕਿਸੇ ਹੋਰ ਦਾ, ਕਿਸੇ ਦੇ ਵਿਆਹ, ਹਾਂ, ਨਾਲ ਵਿਆਹ ਹੋ ਗਿਆ, ਉਹਦੀ ਤਿਆਰੀ ਚੱਲਦੀ ਪਈ।
ਅੱਛਾ,
ਹਾਂ
ਇੱਥੇ ਨਾ ਸਮੇਟਦੇ ਬਹੁਤ ਛੇਤੀ ਆ ਬਈ, ਬੜੇ ਫੁਰਤੀਲੇ ਬੰਦੇ ਆ, ਮਿੰਟੋ ਮਿੰਟ ਹੀ ਸਮੇਟ ਕੇ ਉਹ ਮਾਰਦੇ ਆ।
ਹਾਂ ਹੂੰ
ਤੇ ਇੱਥੇ ਵੀ ਲਾਹੌਰ 'ਚ ਜਾਂ ਜਿਹੜੇ ਆਪਾਂ ਉੱਧਰ ਪਿੰਡਾਂ ਵਾਲੇ ਵਿਆਹ ਵੇਖੇ ਸੀ, ਬੀਬੀਆਂ ਤੇ ਬੰਦਿਆਂ ਵਾਲਾ ਡਿਪਾਰਟਮੈਂਟ ਵੱਖਰਾ ਵੱਖਰਾ ਹੋਊਗਾ ਕਿ ਇੱਕੋ ਜਗ੍ਹਾ?
ਹਾਂਜੀ, ਇਹ ਇੱਥੇ ਵੀ ਹੋਏਗਾ।
ਇੱਥੇ ਵੀ? ਠੀਕ ਹੈ,
ਹਾਂਜੀ ਹਾਂਜੀ। ਇਹ ਜਿਵੇਂ ਮੈਨੂੰ ਲੱਗਾ ਲੱਗਦਾ ਕਿ ਇੱਧਰ ਮੈਨਸ ਸਾਈਡ, ਉਹ ਅੰਦਰ ਉਹੀ ਉਹ ਨਾ।
ਓਕੇ। ਆਪਾਂ ਤਾਂ ਟੂ ਅਰਲੀ ਹੋ ਗਏ ਬਈ।
ਮੈਂ ਤਾਂ ਕਿਹਾ ਲੇਟ ਹੋ ਜਾਂਗੇ, ਕਿਉਂਕਿ ਅਸੀਂ ਨਿਕਲੇ ਹਾਂ ਲਾਹੌਰੋਂ, ਫਿਰ ਜਦੋਂ ਧੁੰਦ ਵੇਖੀ ਨਾ, ਉਦੋਂ ਆਈਡੀਆ ਨਹੀਂ ਸੀ ਕਿ ਭਈ ਕਿੰਨਾ ਕੁ ਟਾਈਮ ਲੱਗ ਜਾਏਗਾ।
ਆਹੋ, ਹੂੰ, ਸਹੀ ਗੱਲ ਆ।
ਪਰ ਇਹ ਵੀ ਕਿ ਅਸੀਂ ਵਿਦਇਨ ਦਾ ਟਾਈਮ ਆ ਗਏ ਹਾਂ। ਚਾਰ ਵਜੇ, ਚਾਰ ਵਜੇ ਉੱਥੋਂ ਤਕਰੀਬਨ ਲਾਹੌਰ ਚੋਂ ਬਾਹਰ ਨਿਕਲੇ ਸੀ।
ਆਪਾਂ ਸੱਤ ਦਸ ਤੇ ਪਹੁੰਚ ਗਏ ਇੱਥੇ, ਬਾਹਰ ਨਿਕਲੇ ਸੀਗੇ। ਸਹੀ, ਬੜੀ ਵਧੀਆ ਸਪੀਡ ਨਾਲ ਆਏ ਆ, ਬਹੁਤ ਛੇਤੀ ਪੈਂਡਾ ਮੁੱਕਿਆ ਵਾ।
ਹਾਂ, ਠੀਕ ਆ ਗਿਆ। ਹੂੰ ਤਿੰਨ ਸੌ ਕਿੰਨੇ ਕਿਲੋਮੀਟਰ ਸੀ?
ਤਿੰਨ ਸੌ ਉਣੰਜਾ ਪੰਜਾਹ ਹੀ ਸਾਢੇ, ਹਾਂ ਸਾਢੇ
ਪੰਜਾਹ, ਸਾਢੇ ਤਿੰਨ ਸੌ ਕਿਲੋਮੀਟਰ ਅਸੀਂ ਤੈਅ ਕੀਤਾ ਵੇ ਲਗਭਗ ਕੋਈ ਚਾਰ ਤੇ ਤਿੰਨ ਸੱਤ ਤੇ ਉਹੀ ਸਾਢੇ ਤਿੰਨ, ਹਾਂ, ਸਾਢੇ ਤਿੰਨ ਘੰਟੇ ਦਾ।
ਹਾਂ, ਬਹੁਤ ਵਧੀਆ। ਹਲੇ ਬ੍ਰੇਕਾਂ ਵੀ ਵੱਜੀਆਂ ਦੋ ਤਿੰਨ, ਦੋ ਇੱਕ ਦੋ ਵਾਰ ਰੁਕੇ ਵੀ ਆ। ਬੜਾ ਵਧੀਆ। ਚਲੋ ਖੈਰ, ਭਖਦਾ ਮਾਹੌਲ ਤੇ ਫਿਰ ਵੇਖਦੇ ਆ।
ਹਾਂ, ਹਾਂਜੀ ਹਾਂਜੀ
ਇਹ ਲਓ।
ਹਾਂਜੀ ਇਹ ਹੁਣ ਇਸ ਟਾਈਮ ਨਾ ਅਹ, ਗਵਾਹ ਜਿਹੜੇ ਨੇ ਪੇਰੈਂਟਸ ਵੱਲੋਂ
ਜੀ ਬਸ
ਜੀ।
ਸਾਈਨ ਹੋ ਰਹੇ ਨੇ।
ਠੀਕ ਹੈ।
ਹਾਂਜੀ, ਇਹ ਫਾਦਰ ਨੇ ਉਹਨਾਂ ਦੇ।
ਇਹ ਇੰਡੀਆ ਤੋਂ ਆਏ ਸੀ ਸਰਦਾਰ ਜੀ।
ਅੱਛਾ ਅੱਛਾ ਜੀ,
ਹਾਂਜੀ, ਇਹ ਫਾਦਰ ਨੇ ਉਹਨਾਂ ਦੇ ਤੇ ਉਹਨਾਂ ਵੱਲੋਂ ਹੁਣ ਸਾਈਨ ਹੋ ਰਹੇ ਨੇ ਨਾ ਜੀ, ਐਜ਼ ਏ ਗਵਾਹ ਗਵਾਹ ਦੇ ਤੌਰ ਤੇ।
ਠੀਕ ਹੈ। ਮਤਲਬ ਇਹ ਰਜਿਸਟਰ ਹੋ ਜਾਂਦਾ ਇਦਾਂ ਹੀ?
ਹਾਂਜੀ, ਇਹ ਰਜਿਸਟਰਡ
ਆਹ।
ਹਾਂਜੀ ਹਾਂਜੀ।
ਬੇਸਿਕਲੀ।
ਠੀਕ ਆ।
रजिस्टर हो रहा।
ਠੀਕ ਹੈ ਜੀ।
ਇਹਨੂੰ ਫਿਰ ਕੰਪਿਊਟਰਾਈਜ਼ ਵੀ ਰਜਿਸਟਰਡ ਕਰ ਲੈਂਦੇ ਨੇ ਬਾਅਦ
ਪੰਜਾਬੀ ਸਮਝ ਆਉਂਦੀ।
ਹਾਂ, ਉਹ ਬਾਅਦ ਚ ਫਿਰ ਮੈਰਿਜ ਸਰਟੀਫਿਕੇਟ ਇਹਦੇ ਤੋਂ ਹੀ ਬਣ ਜਾਂਦਾ।
ਦੇ ਵਿੱਚ। ਹਾਂਜੀ, ਇਹ ਇਹਦੇ ਤੋਂ ਹੀ ਬਿਲਕੁਲ ਇਸੇ ਤਰ੍ਹਾਂ
ਆਹੋ ਆਹੋ
ਠੀਕ ਆ ਜੀ।
ਆਓ ਸਹੀ, ਆਓ। ਵਹੀਦ ਕਾਦਰ ਸਿੰਘ।
ਹਾਂਜੀ,
जी जी।
ਉਹਨਾਂ ਦੇ ਸਾਈਨ ਹੁੰਦੇ ਨੇ ਕੁੜੀ ਵੱਲੋਂ ਤੇ ਮੁੰਡੇ ਵੱਲੋਂ ਨਾ, ਬਈ ਇਹਨਾਂ ਦੀ ਮੌਜੂਦਗੀ ਦੇ ਵਿੱਚ ਇਹ ਨਿਕਾਹ ਹੋਇਆ, ਉਹ ਫਿਰ ਗਵਾਹ ਰਹਿੰਦੇ ਨੇ।
ਠੀਕ ਹੈ ਜੀ। ਠੀਕ ਹੈ, ਸਹੀ, ਬਿਲਕੁਲ। ਜਿਹੜੇ ਅਸੀਂ ਵੀ ਜਦੋਂ ਵਿਆਹ ਰਜਿਸਟਰ ਕਰਾਉਂਦੇ ਆ, ਉੱਥੇ ਵੀ ਗਵਾਹਾਂ ਦੀ ਲੋੜ ਪੈਂਦੀ ਹੈ, ਉਹ ਨੰਬਰਦਾਰ ਹੋ ਗਿਆ ਜਾਂ ਪਰਿਵਾਰਕ ਮੈਂਬਰ ਹੋ ਗਏ, ਉਸ ਤਰ੍ਹਾਂ।
ਹਾਂਜੀ,
ਸਰਦਾਰ ਜੀ, ਪੂਰੀ ਭਰਨੀ ਜੇ ਵੀਡੀਓ।
आस आसिफ
ਪੂਰੀ ਬਣਾਉਂਦੇ।
ਆਸਿਫ, ਆਸਿਫ, ਇਹ ਸ਼ਗਨਾਂ ਵਾਲਾ ਪੈਨ ਆ ਜੀ, ਇਹਦੇ ਨਾਲ ਸਾਈਨ।
ਇੰਡੀਆ ਸੇ ਆਇਆ ਜੀ ਸਪੈਸ਼ਲ।
ਇਹ ਵੀ ਦਿਖਾਓ ਜੀ। ਹਾਂ, ਇਹ ਇਹ ਸ਼ਗਨ ਵਾਲਾ ਪੈਨ ਹੈ, ਉਹਦੇ ਉੱਤੇ ਵੀ ਲਿਖਿਆ ਹੈ।
ਇਹ ਦੁਲਹੇ ਤੇ ਦੁਲਹਨ ਨੇ ਇਹਦੇ ਨਾਲ ਸਾਈਨ ਕੀਤੇ ਹੋਣੇ ਨਾ।
ਉਹ ਤੇ ਲਿਖਿਆ ਵੀ ਇਹ ਕਬੂਲ ਹੈ, ਕਬੂਲ ਹੈ, ਆ ਕਬੂਲ ਹੈ।
ਅੱਛਾ, ਆ ਆ ਕਬੂਲ ਹੈ ਲਿਖਿਆ ਵਾ। ਠੀਕ ਹੈ ਜੀ, ਠੀਕ ਹੈ, ਕਿਆ ਬਾਤ।
ਇਹ
ਆ ਲੈ ਲਓ ਜੀ।
एक मिनट सर, ठहरिए, एक मिनट, आप बैठे आप बैठे नहीं सही, इतनी जल्दी ना करें आप, काम सारा खराब ना हो जाए। ये ये बेटा यहाँ करो,
ਲਓ ਜੀ, ਇਧਰੋਂ ਭਾਜੀ ਹੁਣਾਂ ਨੇ ਵੀ ਕਰਤੇ ਸਾਈਨ, ਗਵਾਹੀ ਪੈ ਗਈ ਇੱਕ ਹੋਰ।
ये दूल्हा की तरफ से,
ਤੁਹਾਡੇ ਵੀ ਇਸੇ ਤਰ੍ਹਾਂ ਗਵਾਹਾਂ ਦੇ ਸਾਈਨ ਪੈਂਦੇ ਨੇ
ਹਾਂਜੀ
दूल्हा की तरफ से बेटा, ठहरो तो सही,
ਜਦੋਂ ਰਜਿਸਟਰਡ ਹੁੰਦਾ?
ਜੇ ਬਿਲਕੁਲ ਰਜਿਸਟਰ ਤੇ ਇਦਾਂ ਹੀ ਹੁੰਦਾ।
चार परतों पे करने हैं बेटा।
ਠੀਕ ਹੈ। ਜਿਸ ਦਿਨ ਗੁਰੂ ਦੀ ਹਜ਼ੂਰੀ 'ਚ ਲਾਵਾਂ ਹੁੰਦੀਆਂ, ਉਦੋਂ ਵੀ ਮੁੰਡੇ ਤੇ ਕੁੜੀ ਦੇ ਸਾਈਨ ਹੁੰਦੇ ਆ।
ਹੂੰ
ਉਸ ਵੇਲੇ ਵੀ ਜਿਹੜਾ ਗੁਰਦੁਆਰਾ ਕਮੇਟੀ ਦਾ ਇੱਕ ਰਜਿਸਟਰ ਬਣਿਆ ਹੁੰਦਾ ਨਾ, ਉਹਦੇ ਤੇ ਦਰਜ ਹੁੰਦਾ ਸਾਰਾ।
ਹੂੰ
ਚੈੱਕ ਕਰ ਲਵੇ ਯਾਰ।
आसिफ तवक्कल अलैहि व नऊज़ु बिल्लाहि मिन शुरूरि अनफुसिना व मिन सय्यिआति अमालिना मन यहदिहिल्लाहु फला मुदिल्ल लहु व मन युद्लिल फला हादिय लहु व नशहदु अल्ला इलाहा इल्लल्लाहु वहदहु ला शरीका लहु व नशहदु अन्ना सय्यिदना व मौलाना मुहम्मदन अब्दुहु व रसूलुहु। अम्मा बाद फ़अऊज़ु बिल्लाहि मिनश शैतानिर रजीम। बिस्मिल्लाहिर रहमानिर रहीम। फज़कुरूनी अज़कुरकुम वश्कुरू ली वला तकफुरून। या अय्युहल्लज़ीना आमनू तकुल्लाह हक्का तुकातिही वला तमूतुन्ना इल्ला व अंतुम मुस्लिमून। या अय्युहल्लज़ीना आमनू तकुल्लाह व कूनू मअस सादिकीन। फंकिहू मा ताब लकुम मिनन निसाइ मसना व सुलासा व रुबा। क़ाल नबी सल्लल्लाहु अलैहि वसल्लम अन्निकाहु मिन सुन्नती फमन रग़िब अन सुन्नती फलैसा मिन्नी। सदक़ल्लाहुल अज़ीम। अल्लाहुम्मा सल्लि व सल्लिम दाइमन अबदा अला हबीबिका खैरुल खल्क़ि कुल्लिहिम। अल्लाहुम्मा सल्लि अला सय्यिदिना व मौलाना मुहम्मद नबी मुस्तफ़ा रबी अल अता व बहरिल वफ़ा बदी अल जमाल व बहर शिफ़ा सय्यिदिना अबी ज़हरा व आलिहि व बारिक वसल्लम। अल्लाहुम्मा अल्लिफ कमा अल्लफ़त बैन आदम व हव्वा। अल्लाहुम्मा अल्लिफ कमा अल्लफ़त बैन आयशा व मुहम्मद सल्लल्लाहु अलैहि वसल्लम। अल्लाहुम्मा अल्लिफ कमा अल्लफ़त बैन फ़ातिमा ज़हरा रज़ी अल्लाहु अन्हा व हज़रत अली रज़ी अल्लाहु अन्हु। मेरे मौला इस जोड़े को आबाद शाद फरमा, आपस में इत्तेफाक इत्तेहाद की दौलत नसीब फरमा, हमेशा खुशियाँ अता फरमाना। दोनों फैमिलियों में आपस में इत्तेफाक इत्तेहाद की दौलत नसीब फरमाना। शर अदा, शर शैतान, नज़र बद से महफूज फरमाना। हर दुख परेशानी से महफूज फरमाना। प्यारे महबूब सल्लल्लाहु अलैहि वसल्लम की सुन्नत मुताबिक अमल की तौफीक अता फरमाना। मेरे मौला प्यारे महबूब सल्लल्लाहु अलैहि वसल्लम की सुन्नत मुताबिक अमल की तौफीक अता फरमाना। इस निकाह को इनके लिए मुबारक फरमा दे। सब हाज़रीन की दुआ को इनके हक में कबूल फरमा ले। मेरे मौला प्यारे महबूब अलैहिस्सलाम के सदक़े से इज़्ज़त वाला, वुसअत वाला, बरकत वाला रिज़्क़ हलाल अता फरमा दे। रब इग़फिर वरहम अंत खैरुर राहिमीन, रब ला तज़रनी फ़र्दन वअंत खैरुल वारिसीन। हस्बुनल्लाह व निअमल वकील, निअमल मौला व निअमन नसीर। व सल्लल्लाहु तआला अला खैर खल्किही मुहम्मद व आलिहि व सहबिही अजमाइन। ला इलाहा इल्लल्लाह मुहम्मद रसूलुल्लाह। मुबारकबाद।
ਮੁਬਾਰਕ ਹੋਵੇ ਭਾਈ, ਮੁਬਾਰਕ ਹੋਵੇ ਜੀ।
ਹਾਂਜੀ, ਹੋ ਗਿਆ ਜੀ।
ਮੁਬਾਰਕਾਂ ਜੀ ਮੇਰੇ ਵੱਲੋਂ ਵੀ। ਭਾਜੀ ਮੁਬਾਰਕਾਂ।
ਹਾਂਜੀ, ਦੇ ਇਹ ਹੁਣ ਆਫੀਸ਼ੀਅਲ, ਇਹ ਆਫੀਸ਼ੀਅਲੀ ਹੁਣ ਹੋ ਗਿਆ ਜੀ ਹੁਣ ਮੁੰਡਾ।
ਇਹ ਆਫੀਸ਼ੀਅਲੀ ਹੋ ਗਿਆ, ਕਿਉਂਕਿ ਅਖੀਰਲੀਆਂ ਰਸਮਾਂ ਤੇ ਗਵਾਹੀ ਪੈ ਗਈ ਤੇ ਬਾਅਦ ਚ ਅਰਦਾਸ ਅਰਦਾਸ ਕਹਿ ਸਕਦਾ ਨਾ ਮੈਂ ਉਹਨੂੰ, ਕਿਉਂਕਿ ਮੌਲਵੀ ਸਾਹਿਬ ਨੇ ਪੜਿਆ ਵੀ।
ਅਰਦਾਸ ਕਰ ਲਓ, ਦੁਆ। ਹਾਂਜੀ, ਬਿਲਕੁਲ ਇਸੇ ਤਰ੍ਹਾਂ ਹੀ ਹੈ। ਇਹ ਹੁਣ ਇਹ ਮੇਨ ਕੰਮ ਵੇਖੋ, ਇਹ ਬਿੱਦ ਦੇ ਤੌਰ ਤੇ ਜਾਣਾ। ਇਹ ਇਹ ਜੇ ਬਿੱਦ, ਇਹ ਇਹ ਦੇਖੋ, ਇਹ ਇੱਧਰ ਦਿਓ ਪਹਿਲੇ, ਇੱਧਰੋਂ ਤੋਰੋ।
ਅੱਛਾ,
ਇਹ ਬਿੱਦ ਇੱਧਰ ਹੀ ਤੋਰ ਦਿਓ, ਇਹਨੂੰ ਪਤਾ ਲੱਗੇ ਬਿੱਦ ਕੀ ਹੁੰਦੀ ਹੈ।
ਇਹ ਬਦਾਮ,
ਇਹਦੀ ਘਰ ਵਾਲੀ ਦਾ ਵੀ ਹਿੱਸਾ ਦੇ ਦੇਣਾ, ਇਹਦੇ ਘਰ ਵਾਲੀ ਦਾ ਵੀ ਹਿੱਸਾ ਦਿਓ।
ਠੀਕ ਹੈ। ਇਹ ਪੋਟਲੀਆਂ 'ਚ ਇਦਾਂ ਪੈਕ ਕੀਤਾ ਪਿਆ।
ਹਾਂ, ਇਹ ਪੋਟਲੀਆਂ 'ਚ ਪਾ ਕੇ ਤਾਂ
ਇਸ ਤਰ੍ਹਾਂ ਮੈਂ ਪਹਿਲੀ ਵਾਰ ਵੇਖ ਰਿਹਾ, ਹੋ ਸਕਦਾ ਵੀ ਸਾਡੇ ਵੱਲ ਵੀ ਇਦਾਂ ਵੰਡਦੇ ਹੋਣ, ਪਰ ਉਹ ਉਦਾਂ ਮੁੱਠੀਆਂ ਭਰ ਭਰ ਦਿੰਦੇ ਹੁੰਦੇ ਆ,
ਹੂੰ ਪਹਿਲਾਂ ਮੁੱਠੀਆਂ ਭਰ ਭਰ ਕੇ ਦਿੰਦੇ ਹੁੰਦੇ ਸਨ।
ਪਰ ਇਹ ਪੈਕ ਕਰਕੇ ਦਿੰਦੇ ਆ। ਹੁਣ
ਹਾਂ ਹਾਂਜੀ ਹਾਂਜੀ, ਇਹ ਮਿਠਾਈ, ਹਾਂ, ਮੁੱਠਾ ਮੂੰਹ ਮਿੱਠਾ ਕਰਨਾ, ਲੇਕਿਨ ਇਹ ਇਹ ਟ੍ਰੈਡੀਸ਼ਨਲ ਵੇ ਨੇ।
ਮਿੱਠਾ ਆ ਗਿਆ, ਮੂੰਹ ਮਿੱਠਾ ਕਰਨ ਨੂੰ। ਹਾਂ ਜੀ।
ਹੂੰ। ਹਾਂ ਜੀ, ਚਲੋ ਜੀ, ਕਰੋ ਜੀ।
ਲਓ ਜੀ, ਬੈਦ ਸਾਰੇ ਪਾਸੇ ਹੀ ਵੰਡੀ ਜਾ ਰਹੀ ਆ। ਆ ਭਾਈ ਸਾਹਿਬ ਵੰਡ ਰਿਹਾ ਇੱਧਰ, ਸਾਰਿਆਂ ਨੂੰ ਪੋਟਲੀਆਂ ਮਿਲ ਗਈਆਂ ਇੱਕ ਇੱਕ। ਐਵੇਂ ਹੀ ਸਾਰੇ ਜਿੰਨੇ ਬੰਦੇ ਨੇ ਸਾਰੇ ਪਾਸੇ ਵੰਡੀ ਜਾ ਰਹੇ ਨੇ। ਆਹ ਕਮਾਲ ਆ, ਵਧੀਆ।
ਤੁਸੀਂ ਤੇ ਦੋ ਲਏ ਨੇ ਪੋਟੀਆਂ।
ਨਹੀਂ, ਮੈਂ ਇੱਕ ਹੀ ਲਈ ਆ।
ਨਹੀਂ, ਤੁਸੀਂ ਦੋ ਲਏ ਨੇ।
ਪੰਨ ਸ਼ਵਾਰਾ ਸਾਡੇ ਸ਼ਵਾਰਾ ਸਾਡੇ ਸ਼ਵਾਰਾ ਨਹੀਂ ਲਾਉਂਦੇ ਨਾ ਇਦਾਂ, ਮੁੰਡੇ ਦੇ ਮੂੰਹ ਨੂੰ ਲਾਇਆ ਲਾ- ਲਾਉਂਦੇ ਆ ਵੱਡੇ।
ਇਹ ਇਹ ਜੇ ਛੁਹਾਰਾ। ਅੱਛਾ
ਹਾਂ, ਸ਼ਗਨ ਉਹ ਸ਼ੁਰੂਆਤ ਹੁੰਦੀ ਰਿਸ਼ਤੇ ਦੀ ਉੱਥੋਂ।
ਅੱਛਾ ਅੱਛਾ ਅੱਛਾ, ਉਹ ਤੇ ਬੜਾ ਪਿੱਛੇ ਹੋ ਜਾਂਦਾ ਹੈ, ਇਹ ਤੇ ਹੁਣ ਲਾਸਟ ਸਟੇਜ ਵਿਆਹ ਕਰਾ।
ਨਹੀਂ, ਉਹ ਲੱਗਦਾ ਹੁੰਦਾ ਇੱਥੇ ਛੁਹਾਰਾ ਕਿ ਨਹੀਂ ਲੱਗਦਾ?
ਵੈਸੇ ਉਹ ਉਹ ਕੀ ਕਹਿੰਦੇ ਨੇ, ਉਹ ਦੇ ਦਿੰਦੇ ਨੇ।
ਜਦੋਂ ਪੱਕ ਟੱਕ ਹੁੰਦਾ ਮਤਲਬ ਉਦੋਂ ਹੁੰਦਾ ਹੁੰਦਾ ਉਹ।
ਹਾਂ ਮੈਂ ਹਾਂਜੀ ਹਾਂਜੀ। ਆ ਰੋਟੀ ਖੁੱਲ ਗਈ ਜੀ।
ਲੋ ਜੀ, ਰੋਟੀ ਆ ਗਈ।
ਆਖਰੀ ਆਖਰੀ ਮਰਹਲਾ। ਹਾਂ, ਇਹ ਬੰਦਾ ਜਿਹੜਾ ਨਾ, ਜਿਹੜਾ ਕਹਿੰਦਾ ਕਿ ਰੋਟੀ ਖੋਲ ਦਿਓ, ਆਂਦਾ ਸਭ ਤੋਂ ਚੰਗਾ ਉਹ ਲੱਗਦਾ।
ਉਹ ਲੱਗਦਾ।
ਟਾਈਮ ਕੀ ਹੋਇਆ ਵੈਸੇ? ਤੁਸੀਂ ਕਹਿੰਦੇ ਸੀ ਨਾ ਵੀ ਦਸ ਵਜੇ ਤੱਕ ਹੁੰਦਾ ਸਾਰਾ ਪ੍ਰੋਗਰਾਮ।
lahore ਦੇ ਵਿੱਚ ਤੇ ਬੜੀ ਪਾਬੰਦੀ ਹੈ, ਇੱਥੇ ਦਾ ਮੈਨੂੰ ਅੱਜ ਪਹਿਲਾ ਐਕਸਪੀਰੀਅੰਸ। ਦਸ ਮਿੰਟ ਰਹਿ ਗਏ।
ਹਾਂ, ਦਸ ਮਿੰਟ ਰਹਿ ਗਏ ਆ, ਪਰ ਹੱਲੇ ਵੀ ਮੈਨੂੰ ਲੱਗਦਾ ਅੱਧਾ ਘੰਟਾ ਲੱਗ ਜੂਗਾ। ਫਿਰ ਸਾਢੇ ਦਸ ਗਿਆਰਾਂ ਵਜੇ ਤੱਕ ਹੋ ਸਕਦਾ ਵੀ ਇਹ ਸਮਾਪਤੀ ਹੋਵੇ।
ਹੋ ਸਕਦਾ ਕੋਈ, ਹੋ ਸਕਦਾ ਇਸ ਸ਼ਾਇਦ ਦਾ ਰੂਲ ਚੇਂਜ ਹੋਵੇ।
ਆਹੋ, ਠੀਕ ਹੈ। ਲੋ ਜੀ, Multan ਦੇ ਵਿੱਚ ਹੀ ਅਸੀਂ ਇੱਕ ਘਰ ਪਹੁੰਚ ਗਏ ਹਾਂ ਤੇ ਬੜਾ ਸੋਹਣਾ ਕਮਰਾ ਬਈ ਰਹਿਣ ਨੂੰ। ਸੱਚ ਵਿਆਹ ਕਿਵੇਂ ਕਿਵੇਂ ਰਿਹਾ ਤੁਹਾਡਾ ਉੱਧਰ ਬੀਬੀਆਂ ਵਾਲਾ ਪਾਸਾ?
ਵਧੀਆ, ਵਧੀਆ ਸੀ।
ਵਧੀਆ ਸੀਗਾ?
ਹਾਂਜੀ।
ਤੁਸੀਂ ਕਬੂਲ ਹੈ ਕਬੂਲ ਹੈ ਹੁੰਦਾ ਵੇਖਿਆ?
ਹਾਂਜੀ ਹਾਂਜੀ, ਸਾਹਮਣੇ ਵੇਖਿਆ, ਪਹਿਲੀ ਵਾਰ ਵੇਖਿਆ।
ਹਾਂ ਹਾਂ।
ਪਰ ਉਦੋਂ ਥੋੜਾ ਰਸ਼ ਪੈ ਗਿਆ ਸੀ ਉਹਦੇ, ਮਤਲਬ ਅੱਗੇ ਖੜ ਗਏ ਸੀ ਕਾਫੀ, ਪਰ ਸਟੇਜ ਤੇ ਜਿੱਦਾਂ ਆਪਣੇ ਬੈਠਦੇ ਹੁੰਦੇ ਆ, ਉਸੇ ਤਰ੍ਹਾਂ ਸੀਗਾ, ਇੱਕ ਪਾਸੇ ਮੁੰਡਾ ਬੈਠਾ ਤੇ ਇੱਕ ਪਾਸੇ ਕੁੜੀ।
ਹਾਂ, ਅੱਛਾ।
ਤੇ ਪੰਜਾਂ ਦਸਾਂ ਕੁ ਮਿੰਟਾਂ ਦੇ ਵਿੱਚ ਹੀ ਬਸ।
ਆਹੋ, ਰਸਮਾਂ ਮਤਲਬ ਮੈਂ ਪੁੱਛਣਾ ਹੀ ਹੁੰਦਾ ਉਹਨਾਂ ਨੇ ਮੈਨੂੰ ਲੱਗਦਾ, ਕਿਉਂਕਿ ਜਿਹੜਾ ਦੁਲਹਾ ਸੀਗਾ ਉਹਨੂੰ ਬੰਦਿਆਂ ਵਾਲੇ ਪਾਸਿਓਂ ਉਠਾਲ ਕੇ ਤੁਹਾਡੇ ਵਾਲੇ ਪਾਸੇ ਲੈ ਗਏ ਸੀਗੇ।
ਹਾਂ, ਹਾਂਜੀ ਹਾਂਜੀ, ਬਸ ਉਸ ਤੋਂ ਬਾਅਦ। ਹਾਂਜੀ ਹਾਂਜੀ ਹਾਂਜੀ। ਬਾਅਦ 'ਚ ਫਿਰ ਉਹ ਆਈ ਸੀ ਕੁੜੀ ਜਿਹਦਾ ਵਿਆਹ ਸੀ, ਤੇ ਨਾਲ ਹੀ ਕਬੂਲ ਹੋ ਗਿਆ ਫਿਰ, ਵਿਆਹ ਹੋ ਗਿਆ।
ਹਾਂ ਹਾਂ ਹਾਂ। ਕਬੂਲ, ਠੀਕ ਆ। ਆ ਬਈ ਸ਼ੀਸ਼
ਤੇ ਖਾਣ ਪੀਣ ਨੂੰ ਉਹੀ ਫਿਰ ਨਹੀਂ ਕੁਝ ਮਿਲਿਆ, ਕਸਟਰਡ ਖਾਦਾ।
ਆ ਕਸਟਰਡ ਸੀਗਾ, ਫਰੂਟ। ਮੈਂ ਇੱਧਰ ਦਿਖਾਉਣ ਲੱਗਾ ਸੀਗਾ ਵੀ ਸਵੇਰ ਨੂੰ ਪੱਗ ਬੰਨਣ ਵਾਸਤੇ ਸ਼ੀਸ਼ਾ ਹੈਗਾ।
ਹਾਂਜੀ ਹਾਂਜੀ, ਉਹੀ ਆ।
ਚੱਲ ਇੱਥੇ ਵਧੀਆ ਵੱਜ ਜੂ। ਤੇ ਜਦੋਂ ਉਹ ਸਾਰਾ ਕਬੂਲੇ ਕਹਿ ਕੇ ਸਾਡੇ ਵਾਲੇ ਪਾਸੇ ਆ ਗਏ ਨਾ, ਫਿਰ ਉੱਥੇ ਗਵਾਹੀਆਂ ਹੋਈਆਂ ਬੰਦਿਆਂ ਦੀਆਂ, ਜਿੱਦਾਂ ਆਪਣੇ ਵੀ ਹੁੰਦੀਆਂ ਹੁੰਦੀਆਂ ਕੋਰਟ ਮੈਰਿਜ 'ਚ ਵੈਸੇ ਜ਼ਿਆਦਾ ਜ਼ਿਆਦੀਆਂ ਪੈਂਦੀਆਂ ਗਵਾਹੀਆਂ।
ਹਾਂਜੀ। ਅੱਛਾ ਅੱਛਾ।
ਇੱਥੇ ਤਿੰਨ ਚਾਰ ਦੋ ਦੋ ਜਣਿਆਂ ਦੀਆਂ ਗਵਾਹੀਆਂ ਪਈਆਂ।
ਹੂੰ, ਕੋਰਟ ਮੈਰਿਜ। ਹੂੰ ਹੂੰ।
ਨਹੀਂ ਤੇ ਵੈਸੇ ਆਪਣੇ ਆਨੰਦਾਂ ਤੋਂ ਬਾਅਦ 'ਚ ਗੁਰਦੁਆਰਾ ਸਾਹਿਬ 'ਚ ਸਾਈਨ ਹੁੰਦੇ ਹੁੰਦੇ ਆ ਕੁੜੀ ਮੁੰਡੇ ਦੇ ਜਾਂ ਗ੍ਰੰਥੀ ਸਿੰਘ ਦੇ ਹੁੰਦੇ ਹੁੰਦੇ ਆ, ਪਰ ਇੱਥੇ ਇਦਾਂ ਸੀ।
ਤੇ ਉਹ ਕੁੜੀ ਮੁੰਡੇ ਦੇ ਹੁੰਦੇ ਆ ਉਹ ਤਾਂ, ਹਾਂ ਬਸ, ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ।
ਚਲੋ ਪਹਿਲੀ ਵਾਰ ਕਬੂਲੇ ਕਬੂਲੇ ਤੁਸੀਂ ਵੇਖ ਲਿਆ ਹਨਾ।
ਅੱਛਾ, ਵੇਖ ਲਿਆ।
ਮੈਂ ਪਰ ਮੈਂ ਗਵਾਹੀਆਂ ਬ- ਜ਼ਰੂਰ ਵੇਖੀਆਂ, ਪਰ ਜੇ ਮੈਨੂੰ ਪਤਾ ਲੱਗ ਜਾਂਦਾ ਮੈਂ ਸ਼ਾਇਦ ਉਧਰ।
ਕਹਿੰਦੇ ਕੁੜੀ ਵਾਲੇ ਪਾਸੇ ਹੀ ਹੁੰਦਾ ਇਹ, ਜਿਹੜਾ ਕਰ ਮਤਲਬ ਨਿਕਾਹ ਹੁੰਦਾ ਨਾ।
ਆ ਠੀਕ। ਹੂੰ ਹੂੰ।
ਵੈਸੇ ਤਾਂ ਕਹਿੰਦੇ ਕਈ ਵਾਰ ਇਹ ਹੁੰਦਾ ਕਿ ਕੋਈ ਮੁੰਡਾ ਕਿਸੇ ਹੋਰ ਜਗ੍ਹਾ ਤੇ ਬੈਠਾ ਹੁੰਦਾ, ਕੁੜੀ ਕਿਸੇ ਹੋਰ ਜਗ੍ਹਾ ਤੇ ਬੈਠੀ ਹੁੰਦੀ ਹੈ, ਉੱਥੇ ਬਸ ਉਹਨਾਂ ਤੋਂ ਕਬੂਲ ਹੈ ਕਬੂਲ ਹੈ ਕਰਾਉਣਾ।
ਆਹੋ। ਹਾਂ, ਮਤਲਬ ਉਹ ਜਿਹੜੇ ਮੌਲਵੀ ਜਾਂ ਕਾਜੀ ਸਾਹਿਬ ਹੁੰਦੇ ਆ, ਉੱਥੇ ਜਾ ਕੇ ਕੱਲੇ ਕੱਲੇ ਨੂੰ ਪੁੱਛੇ ਹੁੰਦੇ ਆ।
ਹਾਂ, ਅਲੱਗ-ਅਲੱਗ ਜਗ੍ਹਾ ਤੇ ਜਾਣਗੇ। ਹਾਂ ਹਾਂ, ਤੇ ਇਹ ਤਾਂ ਅੱਜ ਮਤਲਬ ਆਹਮੋ ਸਾਹਮਣੇ ਬੈਠ ਕੇ, ਮੂਹਰੇ ਹਲਕਾ ਜਿਹਾ ਛੋਟਾ ਜਿਹਾ ਪਰਦਾ ਉਹ ਫੁੱਲਾਂ ਦਾ ਉਹਨਾਂ ਨੇ ਕੀਤਾ ਸੀ।
ਅੱਛਾ, ਠੀਕ ਹੈ।
ਹਾਂ, ਇੱਧਰ ਪਾਸੇ ਮੁੰਡਾ ਬੈਠਾ ਸੀਗਾ, ਇੱਥੇ ਫੁੱਲਾਂ ਦਾ ਉਹ ਸੀਗਾ, ਪਰਦਾ ਲੱਗਾ ਸੀਗਾ ਤੇ ਅੱਗੇ ਕੁੜੀ ਬੈਠੀ ਸੀਗੀ।
ਹੂੰ, ਓਕੇ। ਵੈਸੇ ਨਾ ਵਿਕਾਸ ਭਾਜੀ ਨੇ ਉਹਨਾਂ ਨੂੰ ਕਿਹਾ ਸੀ ਵੀ ਇਹ ਇਹ ਦੇਖਣਗੇ ਉਹ ਰਸਮ ਤੇ ਸ਼ੂਟ ਕਰਨਗੇ, ਤਾਂ ਉਹਨਾਂ ਕਿਹਾ ਸੀ ਕੋਈ ਗੱਲ ਨਹੀਂ, ਪਰ ਸਾਨੂੰ ਪਤਾ ਨਹੀਂ ਪਤਾ ਨਹੀਂ ਸੀਗਾ ਸਾਨੂੰ।
ਅੱਛਾ, ਸਾਨੂੰ ਪਤਾ ਨਹੀਂ ਸੀ ਕੋਈ, ਮੈਂ ਨਹੀਂ ਕੀਤਾ, ਮੈਂ ਕਿਹਾ ਫਿਰ ਕੋਈ ਕਵੇ ਨਾ ਮੈਨੂੰ ਨਾ।
ਨਹੀਂ ਨਹੀਂ, ਸਾਨੂੰ ਪਤਾ ਨਹੀਂ ਲੱਗਾ ਵੀ ਉਹ ਕਦੋਂ ਰਸਮ ਹੋ ਗਈ। ਉਹ ਪਤਾ ਹੀ ਉਦੋਂ ਲੱਗਾ ਵੀ ਜਦੋਂ ਉੱਧਰੋਂ ਆ ਗਏ ਹੋ ਕੇ।
ਅੱਛਾ ਅੱਛਾ। ਹਾਂ ਹਾਂ, ਨਹੀਂ ਜੀ, ਮੈਨੂੰ ਸੀਗਾ ਕਿ ਮੈਂ ਕਿਹਾ ਫਿਰ, ਹਾਂ, ਜੇ ਮੈਨੂੰ ਪਤਾ ਹੁੰਦਾ ਕਿ ਮਤਲਬ ਹੈ, ਮੈਂ ਕਿਹਾ ਪਰਮਿਸ਼ਨ ਤੋਂ ਬਿਨਾਂ ਨਹੀਂ ਕਰਨਾ ਚਾਹੀਦਾ ਨਾ।
ਨਹੀਂ ਤਾਂ ਆਪਾਂ ਆਪਣੇ ਵੇਖਣ ਵਾਲਿਆਂ ਨੂੰ ਵਿਖਾ ਦੇਣਾ ਸੀਗਾ। ਚਲੋ ਖੈਰ। ਹੂੰ, ਬਿਲਕੁਲ। ਨਹੀਂ, ਉਹ ਪੁ- ਕਹਿ ਤਾ ਸੀ ਉਹ ਕੁੜੀ ਦੇ ਫਾਦਰ ਸਾਹਿਬ ਨੂੰ ਵੀ ਤੇ ਜਿਹੜੇ ਉਹਦੇ ਭਾਈ ਸੀਗੇ।
ਅੱਛਾ ਅੱਛਾ, ਠੀਕ ਹੈ, ਠੀਕ। ਹੂੰ।
ਤੇ ਬਾਕੀ ਠੀਕ ਆ ਜੀ, ਇਹ ਵੀਡੀਓ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ। ਸਵੇਰ ਨੂੰ ਮਿਲਦੇ ਹਾਂ ਨਵੀਂ ਵੀਡੀਓ 'ਚ। Keep watching Walk with Turna.
Walk with Turna.
Bye bye ਜੀ।